ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਜੀ, ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 4 ਨਗ ਲੈ ਕੇ ਆਏ ਆ ਜੀ, ਬਿਲਕੁਲ ਜਾਇਜ਼ ਡਿਮਾਂਡ ਜੀ। ਆਸੇ-ਪਾਸੇ ਦੇ ਏਰੀਏ 'ਚ ਮੇਰੇ ਹਿਸਾਬ ਨਾਲ ਇੰਨੇ ਭਾਅ 'ਚ ਤੁਹਾਨੂੰ ਪਸ਼ੂ ਨਹੀਂ ਮਿਲਣੇ। ਤੇ ਇੱਕ ਫਾਇਦਾ ਹੋਰ ਆ, ਚਾਰੇ ਦੇ ਚਾਰੇ ਗਰਮੀ ਦੇ ਤੋਹਫੇ ਆ। ਤਿੰਨ ਤਾਂ ਇਹ 'ਚ ਗੱਭਣ ਹੋਣਗੇ ਤੇ ਇੱਕ ਸੂਇਆ ਸਵਾਇਆ, ਜਮਾ ਜਾਇਜ਼ ਮੁੱਲ 'ਚ ਮਿਲ ਜਾਣਾਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ, ਇਹ ਮੇਰੀ ਰਿਕੁਐਸਟ ਹੀ ਆ ਜੀ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ। ਜਿਹੜਾ ਗੱਭਣ ਪਸ਼ੂ ਆ ਆਪਦੇ ਥਣ ਪਾਸ ਕਰਕੇ ਲੈ ਜਾਓ ਤੇ ਸੂਇਆ ਸਵਾਇਆ ਆਪਦਾ ਚੋ ਕੇ ਲੈ ਜਾਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਸੰਦੀਪ ਸਿੰਘ ਆ, ਸ਼ਹਿਰ ਧਰਮਕੋਟ ਆ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
8437468152 ਜੀ।
ਠੀਕ ਹੈ ਵੀਰੇ, ਅੱਜ ਫਿਰ ਵੱਛੀਆਂ ਵਾਲੇ ਪਾਸੋਂ ਗਾਈਆਂ ਵਾਲੇ ਪਾਸੇ ਆ ਗਏ।
ਹਾਂਜੀ ਹਾਂਜੀ ਵੀਰੇ, ਵੀ ਮੰਨ ਲਓ ਗਾਈਆਂ, ਗਾਹਕ ਆਪਣੇ ਕੋਲ ਗਾਈਆਂ ਦੇ ਵੀ ਆ, ਵੱਛੀਆਂ ਦੇ ਵੀ ਆ।
ਠੀਕ ਹੈ ਜੀ, ਚਲੋ ਵੱਛੀ ਨਹੀਂ ਮਿਲੀ ਆਪਾਂ ਗਾਂ ਲੈ ਆਂਦੀ, ਕੰਮ ਹੀ ਕਰਨਾ ਆਪਣਾ ਤਾਂ ਪੰਜਾਬੀ ਚ।
ਹਾਂਜੀ ਹਾਂਜੀ, ਗਾਈਆਂ। ਹਾਂਜੀ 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 ਹਾਂਜੀ।
ਅੱਜ ਫਿਰ ਹੁਣ ਵੱਛੀਆਂ ਗਾਵਾਂ ਵਾਲੇ ਪਾਸੋਂ ਰੇਟ ਚ ਨਾ ਲਾਂਭਾ ਆ ਜੇ।
ਨਹੀਂ ਵੀਰੇ, ਰੇਟ ਤੋਂ ਲਾਂਭਾ ਨਹੀਂ ਉਹਦਾ, ਰੇਟ ਤਾਂ ਜਾਣੀ ਕਿ ਆਪਣਾ ਪੂਰਾ ਖਿੱਚਵਾਂ ਹੋਊਗਾ।
ਖਿੱਚਵਾਂ ਭਲਾ ਚਾਰੇ ਪਾਸੇ ਅਸੀਂ ਗੇੜਾ ਕੱਢਿਆ ਵੇ ਬੰਦਾ
ਹਾਂ ਵੀਰੇ, ਹਰ ਇੱਕ ਬੰਦੇ ਦੀ ਬਚਤ, ਜਾਣੀ ਕਿ ਗਾਂ ਬੰਦਾ ਹਰ ਇੱਕ ਹੀ ਖਰੀਦ ਸਕਦਾ ਵਾ।
ਰੈਕ ਖਰੀਦ ਲਓ।
ਇਹ ਨਹੀਂ ਅਗਲਾ ਕਹਿ ਸਕਦਾ ਵੀ ਭਾਅ ਦੇਖੋ ਆਪਾਂ ਗਾਂ ਲਈ ਭਾਅ ਜ਼ਿਆਦੇ ਆ।
ਇੱਕ ਰੇਟ ਆਪਾਂ ਉਹੀ ਕਰਨੇ ਜਿਹੜੇ ਲੈਣੇ ਆ,
ਵੀਰੇ ਜਿਹੜਾ ਤੋਕੜ ਗਾਂ ਦੇ ਪੈਸੇ ਇਕੱਠੇ ਕਰੀ ਫਿਰਦਾ, ਉਹ ਵੀ ਗਾਂ ਹੀ ਲੈ ਜੂ।
ਗੱਬਣ ਦੇ ਦੇਣੀ ਉਹਨੂੰ।
ਹਾਂ ਵੀਰੇ, ਜਿਹੜਾ ਸੋਚੂਗਾ ਨਾ ਵੀ ਤੋਕੜ ਲੈ ਲਈਏ ਆਪਾਂ ਇੰਨੇ ਦੀ, ਇਹ ਗਾਈਆਂ ਲੈ ਜੂ।
ਹਾਂ, ਗੱਬਣ ਲੈ ਜਾਓ।
ਹਾਂਜੀ, ਇੱਧਰੋਂ ਕਰੀਏ ਜੀ ਆ ਵੱਡੀ ਗਾਂ।
ਸ਼ੁਰੂ ਕਿੱਧਰੋਂ ਕਰਨਾ? ਆ ਸਾਹੀਵਾਲ ਮੰਗ ਬਹੁਤ ਆ, ਮੈਨੂੰ ਬਹੁਤ ਫੋਨ ਆਉਂਦੇ ਹੁੰਦੇ ਆ।
ਹਾਂਜੀ ਹਾਂਜੀ ਹਾਂ ਹਾਂ, ਨਹੀਂ ਸਾਊ ਬਹੁਤ ਆ ਬੱਚੀਆਂ, ਐ ਨਹੀਂ ਹੈਗੀ ਸੀਲ ਸਾਊ ਠੰਡੀ।
ਲਓ ਆ ਇਹ ਗੱਲ ਮੈਂ ਤੈਨੂੰ ਕਹਿਣ ਹੀ ਲੱਗਿਆ ਸੀ ਵੀ ਜਦੋਂ ਗੱਲ ਸਾਹੀਵਾਲ ਦੀ ਆ ਜਾਂਦੀ ਹੈ,
ਨਹੀਂ ਨਹੀਂ ਵੀਰੇ, ਹੁਣ ਅਸੀਂ ਨਾ ਉਹ ਵੀ ਨਵਾ ਕੇ ਵੀ ਹਟਿਆ, ਐ ਨਹੀਂ ਹੈਗਾ ਜਮਾਂ ਹੀ। ਖੋਲ ਕੇ ਤੋਰ ਦੇ ਮੰਦੀ।
ਜਿਵੇਂ ਮਰਜ਼ੀ ਝੁੱਟੀ ਜਾਵੇ।
ਨਾ ਨਾ, ਜਮਾਂ ਨਹੀਂ, ਕੁਛ ਵੀ ਨਹੀਂ ਕਹਿੰਦੀ ਲੈ।
ਠੀਕ ਆ ਜੀ। ਸੂਆ ਕਿੰਨਵਾਂ ਜੀ? ਉਹ ਪੂਛ ਚੱਕ ਕੇ ਖੜ ਗਈ ਇਹਦਾ।
ਸੂਆ ਵੀਰੇ ਹੋਊਗੀ ਇਹ, ਮੰਨ ਲਓ ਤੁਸੀਂ ਤੀਜੇ ਸੂਏ ਮੰਨ ਲਈਏ ਆਪਾਂ, ਮਾਲਕਾਂ ਦੂਜੇ ਕਾ ਤੀਜੇ ਸੂਏ ਮੰਨ ਕੇ ਆਪਾਂ ਦੇਵਾਂਗੇ ਬੱਚੀ।
ਤੀਜੇ ਹੀ ਮੰਨ ਲਓ। ਠੀਕ ਆ ਵੀਰੇ, ਪਿਓਰ ਸਾਹੀਵਾਲ ਚ।
ਪਿਓਰ ਦੀ ਪਿਓਰ, ਝਾਲਰ ਵੇਖੋਗੇ ਕਿੰਨੀ
ਝਾਲਰ ਚੈੱਕ ਕਰ ਲਓ, ਬਾਕੀ ਬੰਨ ਹੈਗੀ ਆ।
ਗੋਲ ਮੋਲ ਜੀ ਆ, ਲੇਵਾ ਲੂਆ ਬਹੁਤ ਸੋਹਣਾ ਵਾ।
ਹਾਂ, ਸੰਭੀ ਭਲੀ ਆ ਪੂਰੀ।
ਹਾਂ ਪੂਰੀ ਸਾਊ ਵੀ ਬਹੁਤ ਆ ਬਰਾੜ।
ਠੀਕ ਆ, ਤੇ ਸਿੰਗਾ ਮਾਰਦੀ ਮੋਰਦੀ ਤਾਂ ਨਹੀਂ, ਕਰਮ ਵਾਲੀ ਠੰਡੀ ਆ ਹੈ।
ਨਹੀਂ ਨਹੀਂ, ਕੁਛ ਨਹੀਂ ਕਹਿੰਦੀ ਵਿਚਾਰੀ।
ਝਾਂਜਰਾ ਝੁੰਜਰਾ ਪਾਤੀਆਂ ਤੂੰ ਵੀ ਲਿਆ ਕੇ ਹੈ ਸ਼ੌਂਕ ਜੇ ਨਾਲ।
ਹਾਂ ਹਾਂ, ਬਹੁਤ ਵਧੀਆ ਵਾ, ਸਾਊ ਬਹੁਤ ਆ।
ਠੀਕ ਆ, ਬਾਕੀ ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ, ਸੋਹਣੇ ਆ, ਗੈਪ ਤੇ ਲੱਗਿਆ।
ਸਾਊ ਸਾਊ ਵੱਲੋਂ ਨਹੀਂ ਹੈਗਾ ਗਾ। ਰੋਕ ਲਈ ਮੰਦੀ ਮਾੜਾ ਜਿਹਾ ਲੈ।
ਕਿੰਨਾ ਸਮਾਂ ਲੈ ਜੂ ਜੀ?
ਆਏ ਨਹੀਂ ਵੀਰੇ ਹੈਗਾ ਕੋਈ ਲਈ ਫਿਰ ਜਵਾਕ ਖੋਲੀ ਫਿਰ ਚਾਹੇ।
ਅੱਛਾ, ਨਹੀਂ ਤਾਂ ਅਗਲਾ ਥੋੜਾ ਜਿਹਾ ਡਰਦਾ, ਉਹ ਬਾਈ ਵੀ ਟੌਰ ਨਾਲ ਹੀ ਲਈ ਫਿਰਦਾ ਗਾ।
ਹਾਂ ਨਹੀਂ ਨਹੀਂ, ਕੁਛ ਨਹੀਂ ਕਹਿੰਦੀ, ਨਹੀਂ ਸਾਊ ਬਹੁਤ ਆ।
ਠੀਕ ਹੈ, ਦਿਨ ਕਿੰਨੇ ਲੈਂਦੀ ਹੈ ਫਿਰ?
ਦਿਨ ਵੀਰੇ ਹਫਤਾ ਲੈ ਜੂਗੀ ਤਰੀਕ ਨਾਲ ਬੈਠ
ਕਿੰਨਾ ਪਾਜੂ ਸਹੀ, ਜਿਹੜਾ ਕਹਿਣ ਵਾਲੀ ਗੱਲ ਨਹੀਂ ਬਈ ਵਾਕਈ ਪਾਵੇ।
ਸਹੀ ਬਰਾੜ ਸਾਹਿਬ, ਪਤਾ ਗੱਲ ਕੀ ਆ, ਸਹੀ ਇਹਨਾਂ ਦਾ ਹੁੰਦਾ ਮੱਝ ਨਾਲ ਦਾ ਦੁੱਧ। ਆਪਾਂ ਮੂੰਹ ਲਾਉਣ ਨੂੰ 18 17 ਉਹ ਤਾਂ ਝੂਠ ਨਹੀਂ।
ਹਾਂ, 18-17 ਕਿਲੋ ਦੁੱਧ ਬਾਲਾ ਬਣ ਜਾਂਦਾ,
12 ਤੋਂ ਵੀਰੇ 13 ਕਿਲੋ ਬੈਠ ਦੁੱਧ ਚਵਾ ਦੂ।
ਹੱਕ ਆ ਯਾਰ ਇਹਨਾਂ ਦਾ ਦੇਣ ਦਾ ਹੱਕ।
ਹਾਂ ਹਾਂ, ਜਿੰਨੀ ਗੋਲ ਮੋਲ ਵੱਛੀ ਆ, ਸੰਭੀ ਪਾਲੀ ਆ, ਥਾਣ ਬਹੁਤ ਸੋਹਣਾ ਮਈਆਂ ਨਾਲ ਦਾ ਥਾਣ
ਹਾਂ, ਪਰ ਇਹਦਾ 12 13 ਤੇ 25 ਕਿਲੋ ਵਰਗਾ HF ਦੇ ਇੱਕ ਬਰਾਬਰ
ਵੀਰੇ। ਇਹ ਤਾਂ ਪਤਾ ਕੀ ਹੈ, ਇਹਨੂੰ ਤਾਂ ਗਰਮੀ 'ਚ ਚਾਹੇ ਧੁੱਪੇ ਪੱਠੇ ਪਾ ਕੇ ਚੋਲਾ, ਫਰਿੱਜ ਹੀ ਇਹਦੇ ਚ ਕੀ ਹੁੰਦਾ ਵਾ।
ਫਰਿੱਜ ਹੀ ਆ।
ਹੁਣ ਗਾਂ ਗਰਮੀ 'ਚ ਹਰ ਇੱਕ ਬੰਦਾ ਜਿਵੇਂ ਆਪਣੇ ਜ਼ਿਮੀਂਦਾਰ ਕੰਮ ਲੱਗ ਗਏ, ਪਾਣੀ ਦਾ ਟਾਈਮ ਨਹੀਂ ਕੋਈ ਪੱਠੇ, ਇਹਨੂੰ ਜੇ ਜੇ ਪਾ ਤੇ ਉਹ ਜੇ ਚੋਲਾ।
ਇਹ ਤਾਂ ਗੱਲ ਹੈਗੀ ਆ ਜੀ,
ਨਾਲੇ ਫੈਟ ਵੀ ਮੰਨ ਲਓ ਵੀ ਆਪਾਂ ਨੂੰ ਵੀ ਪਤਾ ਵੀ 5 ਤੋਂ ਪਲੱਸ ਹੀ ਰਹਿੰਦੀ ਇਹਨਾਂ ਦੀ।
ਉਹ ਦੱਸਣ ਦੀ ਲੋੜ ਨਹੀਂ।
ਹਾਂ, ਜਿਵੇਂ ਮੰਨ ਲਓ ਜਿੱਦਾਂ ਮੰਨ ਲਓ ਨਾ ਆਪਾਂ ਘਿਓ ਦੁੱਧ ਬੰਦੇ ਨੇ ਘਰੇ ਰਿੜਕਣ ਨੂੰ ਲੈਣਾ ਯਾਰ, ਮੈਨੂੰ ਸਾਊ ਬਹੁਤ ਲੱਗ ਐ ਨਹੀਂ ਹੈਗਾ ਬਰਾੜ, ਜਿਵੇਂ ਇੱਥੇ ਗੋਹਾ ਐ ਨਹੀਂ ਵੀ ਅਲਤਾ ਕਰੀ ਜਾਣੇ ਅੱਗੇ ਨਾ, ਜਿੱਥੇ ਖੜੀ ਉੱਥੇ ਸਾਊ ਹੈ ਜੀ।
ਯਾਨੀ ਜਿਹਦਾ ਬਜਟ ਥੋੜਾ ਮੱਝ ਨਾਲੋਂ ਫਾਇਦੇ ਚ ਆ, ਜਿੱਥੇ ਖੜੀ ਚੁੱਪ ਕਰਕੇ ਪੱਠੇ ਖਾਈ ਜਾਣੇ।
ਥਾਣ ਦਿਖਾਈ ਵੀਰੇ ਕੈਮਰਾ ਮਾਰ ਕੇ, ਕਿਹੋ ਜਿਹਾ ਸੋਹਣਾ ਥਾਣ ਲੱਗਿਆ, ਗੋਲ ਮੋਲ ਥਾਣ ਲੱਗਿਆ ਐ ਨਹੀਂ।
ਲਓ ਜੀ, ਥਣ ਪੂਰਾ ਟੌਪ ਦਾ ਲੱਗਿਆ ਵਾ। ਠੀਕ ਆ ਵੀਰੇ, ਡਿਮਾਂਡ ਜਿਹੜੇ ਲੈਣੇ ਆ ਉਹੀ ਦੱਸੀ।
ਹਾਂਜੀ, ਡਿਮਾਂਡ ਵੀਰੇ ਆਪਾਂ ਕੋਈ 40 ਨਹੀਂ, ਉਹਦਾ 42 36,000 ਨੂੰ ਵੱਛੀ ਦੇ ਦਾਂਗੇ।
ਵੱਛੀ ਵਾਲੇ ਭਾਅ ਚ ਆ ਮੈਂ ਪਿੱਛੇ ਵੀਡੀਓ ਬਣਾ ਕੇ ਆਇਆ, 30,000 ਵੱਛੀ ਦਾ ਮੰਗਿਆ ਉਹਨਾਂ ਨੇ, ਖਾਲੀ ਦਾ ਦੇ ਦਾਂਗੇ।
ਹਾਂ, 36,000 ਨੂੰ ਦੇ ਦਾਂਗੇ। ਹਾਂ ਨਹੀਂ ਵੀਰੇ 36 ਦੇ ਦਾਂਗੇ ਆਪਾਂ, ਵਧੀਆ ਵੱਛੀ ਆ, ਹਾਂ ਦੇ ਦਾਂਗੇ।
ਕੋਈ ਐਵੇਂ 30 ਵਾਲਾ ਫੋਨ ਨਾ ਲਾਵੇ,
ਨਹੀਂ 30 ਵਾਲਾ ਫੋਨ ਨਾ ਲਾਵੇ ਆਪਾਂ ਨੂੰ, ਹੁਣ ਬਰਾੜ ਗਾਂਵ ਖਰੀਦੀ ਪੈਸੇ ਲਾਈ ਕੌਣ ਦਿੰਦਾ ਯਾਰ ਇਹਦੀ ਬੈਠ ਕੱਢ ਕੇ ਨਾ।
ਕੌਣ ਦਿੰਦਾ ਬਈ, ਇਹ ਵੀ ਗੱਲ ਸਹੀ ਆ।
ਆਪਾਂ ਇਹ ਨਹੀਂ ਕਹਿੰਦਾ, ਚਲੋ ਸਾਰੇ ਭੈਣ ਭਰਾ ਸਿਆਣੇ ਆ।
ਚੱਲ 36 ਚੋਂ ਮਾਨਤਾਨ ਹੋ ਜੂ, ਮਾਨਤਾਨ ਕਰਦਾ।
ਹਾਂ ਕੋਈ ਨੀ, ਮਾਨ ਤਾਨ ਕਰ ਦਿਆਂਗੇ ਵੀਰੇ।
ਠੀਕ ਆ ਵੀਰੇ, 2 ਨੰਬਰ
ਆਹ ਬੱਚੀ ਆ, ਹਾਂਜੀ ਆਹ ਵੱਛੀ ਦੂਏ ਸੂਏ ਆ, ਹਾਂ ਦੂਜੇ ਸੂਏ ਆ, ਸੀਲ ਸਾਊ ਵੀ ਪੂਰੀ ਆ।
ਦੂਜੇ ਸੂਏ ਜੀ। ਠੀਕ ਆ, ਸਮਾਂ ਕਿੰਨਾ ਕੁ ਲੈਂਦੀ ਆ?
ਸਮਾਂ ਤੋਰਦੀ ਵੀਰੇ ਖੋਲ ਕੇ ਮੜੀ, ਸਾਹੀ ਵਾਲਾ ਜੀ, ਪਿਓਰ ਸਾਹੀ ਵਾਲਾ।
ਇਹ ਵੀ ਸਾਹੀਵਾਲ ਚ ਹੀ ਆ ਗਈ। ਠੀਕ ਆ ਵੀਰੇ, ਚੰਗੀ ਆ ਵੈੜ ਇਹ ਵੀ।
ਥੋੜੀ ਜਿਹੀ ਭਲਾਂ ਜਾ ਵੱਛੀ, ਤੁਰਦੀ ਦਿਖਾ ਦਿਓ, ਤੁਰਦੀ ਬਹੁਤ ਵਧੀਆ, ਲੇਵੇ ਫੁੱਲੋ ਸਾਫ।
ਭਲ ਕਰ ਗਏ ਆ, ਭਲ ਜੀ ਕਰੀ ਬੈਠੀ ਆ ਨਾ।
ਹਾਂ ਹਾਂ ਤੁਰਦੀ ਦਿਖਾ ਦਿਓ।
ਤੇ ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ।
ਹਾਂਜੀ ਹਾਂਜੀ ਗਾਰੰਟੀ ਆਪਣੀ, ਪਾਰ ਪਿੱਛੇ ਦੀ ਗਾਰੰਟੀ ਦੇਵਾਂ।
ਠੀਕ ਆ ਜੀ, ਠੀਕ ਆ ਜੀ। ਥਣਾ ਹਾਂ ਉਹ ਪਤਾ ਲੱਗ ਜਾਂਦਾ ਗਾ, ਉਹਦਾ ਘੰਟੇ 'ਚ ਹੀ ਪਤਾ ਲੱਗ ਜਾਂਦਾ।
ਆਪਣੇ ਕੋਲੇ 2 ਦਿਨ ਹੋ ਗਏ ਆਈਆਂ ਨੂੰ, ਤੇ ਉਹ ਆਪਾਂ ਗੌਰ ਆਪਦੀ, ਹਾਂ ਆਪਦੀ ਗੌਰ ਕਰੀ ਦੀ ਆ ਤੁਰ। ਹਾਂਜੀ ਨਹੀਂ ਵੀਰੇ ਆਪਣਾ ਕੰਮ ਤੈਨੂੰ ਵੀ ਪਤਾ ਵੀ ਉਹੀ ਜਿਹੜੀ ਚੀਜ਼ ਅਸੀਂ ਦਿਖਾਵਾਂਗੇ ਉਹੀ ਨਿਕਲੂਗੀ, ਗਲਤ ਨਹੀਂ ਨਿਕਲਦੀ।
ਠੀਕ ਆ ਵੀਰੇ, ਠੀਕ ਆ ਵੀਰੇ।
ਤੋੜ ਕੇ ਦਿਖਾ ਦਿਓ।
ਬਾਕੀ ਚੰਗੀ ਆ ਵੈੜ ਵੀਰੇ, ਇਹ ਵੀ ਸਾਹੀਵਾਲ 'ਚ ਹੀ ਪੈ ਗਈ ਹਨਾ।
ਸਾਊ ਸੀ ਸਾਹੀ ਵਾਲਾ ਜੀ, ਸਾਹੀ ਵਾਲਾ ਝਾਲਰ ਬਹੁਤ ਆ ਬੱਚੀ, ਥਣ ਮੱਝਾਂ ਨਾਲ ਦਾ।
ਠੀਕ ਆ ਵੀਰੇ, ਬਾਕੀ ਚੈੱਕ ਕਰੋ, ਸੋਹਣਾ ਮੋਟਾ ਥਾਣਾ, ਥਣਾਂ ਦੇ ਫੋੜ ਛੰਗ ਭੂਰਾ ਵੀ ਨੇ।
ਨਹੀਂ ਆ ਦੇਖੋ ਥੋੜਾ ਥਾਣੇ ਨੇ ਦੂਰ ਦੂਰ ਕਰ ਜਾਣਾ, ਲੇਵਾ ਭਰਨ ਵਾਲਾ ਹਜੇ ਭਰੀ ਜਾਂਦੀ ਬੱਚੀ ਲੇਵਾ।
ਉਹ ਭਲ ਕਰੀ ਫਿਰਦੀ ਆ, ਉਹਦੇ ਕਾਰਨ ਥੋੜਾ ਜਿਹਾ ਲੱਗਦਾ।
ਹਾਂ ਲੇਵਾ ਭਰਦੀ ਆਉਂਦੀ ਬੱਚੀ, ਪੱਕਾ ਰੰਗ ਆ, ਇਹ ਨਹੀਂ ਗੱਲ ਹੈ ਕਿ
ਇਹ ਕਿੰਨਾ ਕੁ ਪਾਜੂ ਵੀਰੇ ਦੁੱਧ?
ਵੀਰੇ 11 ਤੋਂ 12 ਕਿਲੋ ਦੁੱਧ ਵੱਛੀ ਨੂੰ ਦੇਣਾ ਚਾਹੀਦਾ ਜਿੰਨੀ ਖੁੱਲੀ ਆ। ਰੋਕੀ ਮੜਾ ਸਾਊ ਸੀ ਆ ਢਿੱਲ ਦੇਖੋ ਕਿੰਨਾ ਢਿੱਲ ਦੁੱਧ।
ਸਹੀ ਗੱਲ, ਇਹ ਤਾਂ ਗੱਲ ਬਾਈ ਤੇਰੀ ਜਾਇਜ਼ ਆ। ਨਹੀਂ ਅਗਲਾ 15 ਹੂੰ ਹੂੰ
ਗੱਲ ਸੁਣ ਬਰਾੜ, ਆਪਾਂ ਨਾ ਇੱਕ ਗੱਲ ਕਹਿ ਕੇ ਦਿੰਨੇ ਆ, ਤੇ ਮੰਨ ਲਓ ਵੀ ਦੁੱਧ ਆਪਾਂ 12 ਤੋਂ ਤੇ ਇਹਦੇ ਥੱਲੇ 11 ਤੋਂ 12 ਕਿਲੋ ਮੰਨ ਕੇ ਦਿੰਨੇ ਆ, ਤੇ ਪਰ ਵੱਛੀ ਦੀ ਜਿੰਨੀ ਲੇਵੇ ਦੀ ਆ ਖੁੱਲੀ ਆ ਵੱਛੀ, ਦੁੱਧ 15 ਕਿਲੋ ਵੀ ਦੇ ਸਕਦੀ ਆ।
ਹੂੰ ਹੂੰ ਜਿਹੜੀ ਆਪਾਂ ਕਹਿਣਾ ਨਹੀਂਗਾ ਵੱਧ ਦੇਵੇ, ਜਿੰਨਾ ਆਪਾਂ ਘੱਟ ਕਹਿ ਕੇ ਦੇਣੀ ਆ।
ਹਾਂ ਘੱਟ ਕਹਿ ਕੇ ਆਪਾਂ ਦੇਣੀ ਆ ਵੀ ਲੇਵੇ ਦੀ ਵੱਛੀ ਪੂਰੀ ਖੁੱਲੀ ਆ, ਦੁੱਧ ਥਣ ਵੀ ਮੱਝਾਂ ਵਰਗਾ ਵਾ।
ਠੀਕ ਹੈ ਵੀਰੇ,
ਠੀਕ ਆ ਵੀ ਦੁੱਧ ਇਹਨੂੰ ਜਾਂ ਆਪਾਂ ਕਹਿੰਦੇ 11 ਤੋਂ 12 ਕਿਲੋ ਦੇ ਦੂਗੀ, ਜਿੰਨਾ ਲੇਵਾ ਖੁੱਲਾ ਦੁੱਧ ਵੱਧ ਵੀ ਦੇ ਸਕਦੀ ਵੱਛੀ।
ਡਿਮਾਂਡ ਇਹਦੀ
ਡਿਮਾਂਡ ਵੀਰੇ ਇਹ 32,000 ਦੀ ਵੱਛੀ ਦੇ ਦਾਂਗੇ,
ਜੋੜਾ ਲੈ ਜੇ,
ਜੋੜਾ ਲੈ ਕੇ ਮਾਨਤਨ ਕਰ ਦਾਂਗੇ ਵੀਰੇ।
ਜੋੜੇ ਦਾ ਕਿੰਨਾ ਬਣ ਗਿਆ? 66,000 ਰੁਪਇਆ ਬਣ ਗਿਆ ਨਾ,
ਹਾਂਜੀ ਹਾਂਜੀ ਨਾ 30 ਤੇ 60, ਹਾਂ 65 67 68,000 ਰੁਪਏ ਬਣ ਗਿਆ।
36 ਕੀਤਾ ਸੀਗਾ ਉਹਦਾ ਜੀ, 68,000 ਰੁਪਇਆ ਬਣ ਗਿਆ।
ਹਾਂਜੀ ਹਾਂਜੀ
ਜ਼ਿਆਦਾ ਹੋ ਜੂ ਜੋੜੇ ਚੋਂ ਮਾਨਤਾਨ। 65 ਦਾ ਦੇ ਦਾਂਗੇ ਜੋੜਾ,
ਦੇ ਦਾਂਗੇ ਯਾਰ, ਜੇ ਤੂੰ ਕਹਿੰਦਾ ਦੇ ਦਾਂਗੇ।
ਦੇ ਦਾਂਗੇ।
ਹਾਂ 65,000 ਜੋੜੇ ਦਾ ਵੀਰੇ।
ਠੀਕ ਆ, ਜੋੜਾ 65 ਦਾ ਵੈਸੇ 68,000 ਰੁਪਇਆ ਬਣਦਾ।
ਇੱਕ ਚੀਜ਼ ਤੁਸੀਂ ਦੱਸਦਾ ਨਾ, ਚਲੋ ਬੰਦੇ ਰਾਜਸਥਾਨ ਤਾਂ ਹੀ ਜਾਂਦੇ ਆ ਸਾਹੀਵਾਲ, ਜਿਹੜੇ ਬੰਦੇ ਜਿਹਨੇ ਸਾਹੀਵਾਲ ਲੈਣੀ ਆ ਨਾ, ਜਿਹਨੇ ਐਂ ਕਹਿਣਾ ਦੋਗਲੀ, ਉਹਦਾ ਗੱਲ ਵੱਖਰੀ ਆ, ਪਰ ਜਿਹੜੀ ਜਿਹਨੂੰ ਇਹਦੀ ਡਿਮਾਂਡ ਆ ਉਹ ਇਹ ਬਹੁਤ ਘੱਟ ਮਿਲਦੀ ਆ ਆਪਣੇ ਏਰੀਏ 'ਚ।
ਠੀਕ ਆ, ਡਿਮਾਂਡ ਵੱਧ ਆ, ਮਿਲਦੀ ਘੱਟ ਆ।
ਹਾਂਜੀ, ਮਿਲਦੀ ਘੱਟ ਆ।
ਇਹ ਤਾਂ ਬਲੈਕ ਵਾਲਾ ਕੰਮ ਹੀ ਹੋਇਆ ਪਿਆ।
ਭਾ ਕਿਹੜਾ ਬਹਿਣਾ ਵੀਰੇ 36,000 32 32,000 ਦੀ ਵੱਛੀ ਕੌਣ ਦੇ ਦੂਗਾ ਇਹ ਜੀ ਕੱਢ ਕੇ।
ਵਾਹ, ਸਹੀ ਗੱਲ ਆ ਜੀ।
ਆਹ ਦੇ ਵੀਰੇ,
65,000 ਚ ਜੋੜਾ ਮਿਲਦਾ ਤੁਹਾਨੂੰ, ਲਾ ਲਓ ਹਿਸਾਬ ਤੁਸੀਂ ਆਪੇ ਹੀ।
ਆ ਬੱਚੀ ਵੀ ਆ, ਇਹ ਬੱਚੀ ਕੱਚੀ ਆ ਜੇ।
ਇਹ ਕੱਚੀ ਆ।
ਹਾਂ, ਇਹ ਤੀਜੇ ਸੂਏ ਮੰਨ ਕੇ ਚੱਲੇ ਵੀਰੇ ਦੇਵਾਂਗੇ ਆਪਾਂ।
ਸੂਆ ਕਿੰਨਾ ਜੀ? ਇਹ ਵੀ ਸਾਹੀਵਾਲ ਜੀ ਕ੍ਰੋਸ ਜੀ ਆ, ਕ੍ਰੋਸ
ਇਹ ਸਾਹੀਵਾਲ ਚ ਕ੍ਰਾਸ HHF ਵੀ ਹੈਗੀ ਆ, ਸਾਹੀਵਾਲ ਵੀ ਹੈਗੀ ਆ।
ਦੋ ਤਿੰਨ ਬਰੀਡਾਂ, ਕਲਰ ਜਿਹਦਾ ਫਰਕ ਪੈ ਗਿਆ ਨਾ।
ਹਾਂ, ਦੋ ਸਾਰੇ। ਹਾਂਜੀ, ਕਲਰ। ਹਾਂਜੀ ਹਾਂਜੀ, ਹਾਂ, ਠੰਡੀਆਂ ਨੇ ਵੀਰੇ, ਸਾਰੀਆਂ ਹੀ ਬੱਚੀਆਂ ਠੰਡੀਆਂ, ਮਾਂ ਨਹੀਂ ਹੈਗਾ ਕੋਈ ਵੀ, ਲੈ ਸਾਰੀਆਂ ਬੱਚੀਆਂ ਠੰਡੀਆਂ।
ਤੇ ਠੰਡੀ ਦੀ ਗਾਰੰਟੀ। ਲਓ ਜੀ, ਠੀਕ ਆ। ਸਮਾਂ ਕਿੰਨਾ ਕੁ ਲੈਂਦੀ ਹੈ ਜੀ
ਸਮਾਂ ਵੀਰੇ ਲੈ ਜੂਗੀ 10 ਤੋਂ 12 ਦਿਨ। ਹਾਂ, ਖੁੱਲੀ ਬਹੁਤ ਆ ਲੇਵੇ ਦੀ ਬੱਚੀ।
ਰੇਟ ਮੁਤਾਬਕ? ਠੀਕ ਹੈ ਵੀਰੇ, ਥਣਾ ਦੀ ਡਨ ਆ ਜੀ, ਤੋੜ ਕੇ ਦਿਖਾ ਦੇ।
ਹਾਂਜੀ ਹਾਂਜੀ, ਡਨ ਨਹੀਂ ਖਾਣਾ।
ਇਹ ਕਿੰਨਾ ਕੁ ਪਾਜੂ ਦੁੱਧ ਜੀ?
ਦਿਖਾ ਦੇ ਵੀਰੇ ਤੋੜ ਕੇ। ਇਹ ਪਾ ਦੂ ਵੀਰੇ 15 ਕਿਲੋ ਦੁੱਧ ਬੱਚੀ। ਹਾਂ, ਪਾ ਦੂ।
ਚੰਗੀ ਆ ਇਹ, ਵਜਨ ਚ ਆ।
ਪਤਾ ਕੀ, ਇਹ ਥੋੜਾ HF ਨੂੰ ਕ੍ਰੋਸ ਹੋ ਗਿਆ ਇਹਦਾ।
ਇਹ HF ਨੂੰ ਕ੍ਰਾਸ ਹੋ ਗਿਆ, ਇਹ ਦੁੱਧ ਥੋੜਾ ਜਿਹਾ ਵੱਧ ਪਾਊ,
ਹਾਂ, ਰਹੂਗੀ ਫੈਂਟ ਫੈਂਟ ਬਰਾੜ ਸਾਹਿਬ ਵੀ ਵਧੀਆ ਰੱਖੂਗੀ।
ਫੈਟ ਇਹ ਵਧੀਆ ਰਹੂਗੀ, ਦੁੱਧ ਵੱਧ ਤਾਂ ਪਾਊ ਕਿਉਂਕਿ ਅੰਗ ਕ੍ਰਾਸ ਆ ਗਿਆ ਥੋੜਾ।
ਹਾਂ ਲੈ ਬਰਾੜ, ਇੱਕ ਗੱਲ ਯਾਰ, ਘਰੇ ਚੋਣੇ ਆ ਗੋਲ ਮੋਲ ਜੀ ਆ ਤਿੰਨੇ, ਆਏ ਨਹੀਂਗਾ ਵੀ ਬਾਹਲੀਆਂ ਮੋਟੀਆਂ।
ਹਾਂ, ਇਹ ਗੱਲ ਆ, ਆਏ ਨੇ ਬਈ ਹੱਡ ਜੇ ਨਿਕਲੇ ਪਏ ਆ, ਸੇਵਾ ਵਾਲੇ ਘਰੋਂ ਆਈਆਂ ਜਿਹੜੇ ਮਾਲਕਾਂ ਨੇ ਪਹਿਲਾਂ ਸੀਗੀਆਂ, ਚੰਗੇ ਚਮਕ ਦਮਕ ਵਾਲੀ ਆ।
ਹਾਂ ਹਾਂ, ਨਹੀਂ ਨਹੀਂ, ਗੋਲ ਮੋਲ। ਹਾਂ, ਇਹ ਲੋਕੀ ਇਹਦੀ ਚਮਕ ਦੇਖ ਕਿੰਨੀ ਆ। ਰੋਕ ਲਾ ਬਈ।
ਲਓ ਜੀ, ਕਰ ਲਓ ਚੈੱਕ। ਬਾਕੀ ਮੇਨ ਗੱਲ ਯਾਰ, ਥਣ ਨਹੀਂ ਛੋਟਾ।
ਵੀਰੇ ਇੱਕ ਗੱਲ ਆ, ਉਹ ਨਹੀਂ ਹੈਗਾ ਜਾਂ ਨਿੱਕਾ ਨਿਆਣਾ ਖੋਲੀ ਕੋਈ ਨਹੀਂ ਵੀ ਲੈ ਗਈ ਖਿੱਚ ਕੇ ਫੜੀ ਹੋਈ ਨਾ। ਲੈ ਸਾਊ ਆ ਬੱਚਿਆਂ ਤੇ ਨਹੀਂ ਜਮਨ ਕਰ।
ਠੀਕ ਆ, ਤੂੰ ਹੀ ਫਿਰ ਜਵਾਕਾਂ ਨੂੰ ਹੈ
ਇਹਦਾ ਵੀਰੇ ਜਿਹੜੇ ਭਾਅ ਆਪਾਂ ਦੇ ਦਾਂਗੇ, ਵੇਚਣ ਵਾਲੇ ਵੀ ਲੈ ਜੇ।
ਇਹਦਾ ਫਿਰ ਪਾ ਲੈ, ਫਿਰ ਲੰਗੂ ਬਹੁਤ ਪਈ ਆ, ਪਾਜੂ 15 ਕਿਲੋ, ਜਿਹੜਾ ਲੈਣਾ ਉਹੀ ਦੱਸੀ।
ਆ ਦੇਖੀ ਇਧਰ ਬੈਲਟ ਦੇਖ ਵੀਰੇ। ਲੈਣਾ ਮੁੱਲ ਤਾਂ ਕਰਦਾ ਨਾ 38,000 ਨੂੰ ਦੇਣ ਦਾ, ਜਿਹੜਾ ਚਾਹ ਮਾਨਾ ਬੈਠਦਾ ਮੈਂ 38 40 ਦਾ।
ਹਾਂ,
ਜੇ ਜੋ ਹੁਣ ਆਪਾਂ ਬਾਹਲਾ ਗਈ ਨਾ, ਇਹ 36,000 ਨੂੰ ਬੱਚੀ ਦੇ ਦੂੰਗਾ।
ਇਹ ਵੀ 36 ਨੂੰ।
ਹਾਂ, 36 ਦੀ ਦੇ ਦੂੰਗਾ। ਨਾਲੇ ਬੱਚੀ ਕੌਣ ਦੇ ਦੂ ਇਹੋ ਜਿਹੀ ਕੱਢ ਕੇ 36,000 ਨੂੰ?
ਲਓ, ਨਹੀਂ ਦਿੰਦਾ ਬਾਈ।
ਭਲੀ ਦੇਖ ਬੱਚੀ ਕਿੰਨੀ ਹੈ।
ਮੈਂ ਕਿਹਾ ਬੱਚੀਆਂ ਦੇ ਮੁੱਲ 'ਚ ਤੁਹਾਨੂੰ ਸੱਜਰ ਬਾਈ ਦੀ ਗੱਲ ਸਹੀ ਸੀ, ਕਹਿੰਦਾ ਜਿਹੜਾ ਤੋਕੜ ਗਾਂ ਲੈਣ ਨੂੰ ਫਿਰਦਾ ਤੇ ਉਹਨਾਂ ਨੂੰ ਆਪਾਂ ਸੱਜਰਾਂ ਦੇ ਦੇਣੀ ਆ।
ਹਾਂ, ਨਹੀਂ ਵੀਰੇ, ਦੇਖ ਪ੍ਰਿੰਟ ਦੇਖ ਤੂੰ ਚੰਗਾ, ਕੋਲ ਕੈਮਰਾ ਮਾਰ ਤੇ ਰੰਗ ਚਾਹ ਕੇ ਨਹੀਂ ਹੁੰਦਾ ਇਹੋ ਜਿਹਾ।
ਬਾਕੀ ਯਾਰ ਬਾਈ, ਜਿਹਨੇ ਮੰਨ ਲਾ ਇੱਕ ਨਗ ਰੱਖਣਾ, ਮੇਰੇ ਹਿਸਾਬ ਨਾਲ ਸਹੀ ਨਹੀਂ, ਕਿਉਂਕਿ ਸਾਂਭਣਾ 'ਚ ਸੌਖੀ ਆ।
ਹਾਂਜੀ, ਨਹੀਂ ਵੀਰੇ, ਬਹੁਤ ਵਧੀਆ ਗਾਈਆਂ ਵਾ ਗਰਮੀ ਚ ਆਉਣੀਆਂ।
ਹੁਣ ਇੱਕ ਪਸ਼ੂ ਵਾਲੇ ਦੇ ਟਰੀਟਮੈਂਟ ਵੀ ਉਹ ਜਿਹਾ ਹੁੰਦਾ।
ਵੀਰੇ ਇੱਕ ਗੱਲ ਸੁਣ ਲਾ, ਕੋਈ ਬੰਦਾ ਨਹੀਂ ਕਹਿੰਦਾ ਹੁੰਦਾ ਵੀ ਮੇਰੀ ਚੀਜ਼ ਮਾੜੀ ਹੈ, ਠੀਕ ਆ?
ਹਾਂ
ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਵਾ, ਹਰ ਬੰਦਾ ਵੀਡੀਓ ਦੇਖਦਾ। ਮੈਂ ਇੱਕ ਬੰਦੇ ਨੇ ਵੀਡੀਓ ਪਾਈ, ਦੇਖੋ ਕਿੰਨੇ ਭੈਣ ਭਰਾਵਾਂ ਨੇ ਵੇਖਣੀ। ਹਰ ਬੰਦੇ ਦਾ ਦਿਮਾਗ ਹੁੰਦਾ।
ਹਾਂ,
ਇਹ ਜੋ ਰੇਟ ਆ, ਜਿਹਨੇ ਗਰਮੀ ਚ ਆਉਣੀ ਉਹਦੇ ਵਾਸਤੇ ਵਧੀਆ, ਠੀਕ ਆ?
ਵਧੀਆ, ਇਹ ਗੱਲ ਸਹੀ।
ਰੁਪਈਆ ਲੱਖ ਲਾ ਕੇ ਫਿਕਰ ਉੱਤੇ ਕੂਲਰ ਲਾ, ਪੱਖਾ ਲਾ, ਉਹ ਨਹੀਂ ਲੋੜ ਜਮਾ ਵੀ, ਚਾਹੇ ਛਾਵੇਂ ਬਣਦੀ ਕੱਲਾ ਬਹੁਤ।
ਉਹ ਜੇ ਲੱਖ ਲਾਉਣਾ, ਲੱਖ ਉਹਦੇ ਉੱਤੇ ਵੀ ਲਾਉਣਾ ਪੈਣਾ ਉਹਨੂੰ ਸਾਂਭਣ ਵਾਸਤੇ।
ਚਲੋ ਆਪਾਂ ਵੀਰੇ ਇਹ ਨਹੀਂ ਕਿਸੇ ਨੂੰ ਨਹੀਂ ਮਾੜਾ ਕਹਿੰਦੇ, ਹੁਣ ਆਪੋ ਆਪਣਾ ਕਿਸੇ ਨੇ ਲੈਣੀ 2 ਲੱਖ ਵਾਲੀ ਹੁੰਦੀ ਆ ਕਿਸੇ ਆਪਾਂ ਹਾਂ ਹਾਂ, ਤੇ ਇਹ ਜਿਹਨੇ ਮੰਨ ਲਓ ਗਰਮੀ ਚ ਗਾਈਆਂ ਚੋਣੀਆਂ ਨਾ, ਇਹਨਾਂ ਦਾ ਲਾਂਭਾ ਨਹੀਂ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਗਰਮੀ ਨਾ, ਬਜਟ ਵਾਲੀਆਂ ਵਧੀਆ ਆਰਾਮ ਨਾਲ।
ਹਾਂ, ਉਹ ਉਹਨਾਂ ਦਾ ਪ੍ਰਬੰਧ ਵੀ 2 ਲੱਖ ਵਾਲਾ ਕੀਤਾ ਹੁੰਦਾ। ਹਾਂ, ਥੋੜੇ ਛੋਟੇ ਬਜਟ ਵਾਲੇ ਵਾਸਤੇ ਆ, ਪੰਜਾਬੀ ਚ ਕਹਿ ਸਕਦੇ। ਇਹ ਨਹੀਂ ਕਿ
ਹੁਣ ਆਹ ਦੇਖੀ ਵੀਰੇ, ਬੈੜ ਖੁੱਲੀ ਦੇਖ ਲਿਓ ਕਿੰਨੀ ਹੈ, ਜਿੱਦੇ ਭਰ ਗਈ ਬੈੜ ਭਾਵੇਂ 45,000 ਨੂੰ ਵੇਚ ਲਾ।
ਹਾਂ, ਆਪਾਂ ਇਹ ਨਹੀਂ ਕਹਿੰਦੇ ਵੀ ਜਿਹੜੇ 2 ਲੱਖ ਵਾਲੀ ਲੈਂਦੇ ਉਹ ਗਲਤ ਆ, ਉਹਨਾਂ ਦਾ ਪ੍ਰਬੰਧ ਬਹੁਤ ਹਾਈ ਲੈਵਲ ਦਾ ਹੁੰਦਾਗਾ।
ਹਾਂਜੀ ਹਾਂਜੀ, ਨਹੀਂ ਨਹੀਂ, ਆਪੋ ਆਪਣਾ ਵੀਰੇ ਪ੍ਰਬੰਧ ਹੁੰਦਾ।
ਹਾਂ
ਅਸੀਂ ਨਾ ਗਾਈਆਂ ਲੈਂਦੇ, ਆਪਦੇ ਵਾਸਤੇ ਲੈਂਦੇ ਪਹਿਲਾਂ।
ਹਾਂ,
ਸਾਨੂੰ ਪਤਾ ਗਰਮੀ 'ਚ ਬਾਹਲੀ ਬਰੀਡ ਵਾਲੀ ਗਾਂ ਸਾਨੂੰ ਸਾਹੀਵਾਲ, ਇਹਦਾ ਦੁੱਧ ਵੀ ਮਹਿੰ ਦੇ ਰੇਟ ਹੀ ਪੈ ਜਾਂਦਾ।
ਸਹੀ ਗੱਲ ਹੈ। ਇਹ ਵੀ
ਹਾਂਜੀ, ਨਹੀਂ ਅਸੀਂ ਆਪਦੇ ਨਾਲ ਲੈਂਦੇ, ਅਸੀਂ ਇਹ ਨਹੀਂ ਵੀ ਕਿਸੇ ਖਾਤਰ ਲੈਂਦੇ। ਸਾਡੇ ਕੋਲ ਸੁੱਖ ਨਾਲ ਮਾਲ ਅੰਦਰ ਵੀ ਖੜਾ, ਤੁਸੀਂ ਦੇਖਿਆ।
ਮਾਲ ਆ ਦੁੱਧ ਤੇ ਲਾਇਆ ਵਾ।
ਆਪਣੀ ਇਹ ਨਹੀਂਗਾ, ਇਹ ਸੂਪ ਪੈਣ 12 ਕਿਲੋ ਦੇਈ ਜਾਂਦੀਆਂ ਵੀਰੇ, ਮੱਝ ਜਿੰਨਾ ਦੇਈ ਜਾਂਦੀਆਂ, ਚਾਹੇ ਦੁੱਧ ਰਿੜਕ ਵੀ ਲੈ ਇਹਨਾਂ।
ਸਹੀ ਗੱਲ, ਇਹ ਵੀ ਗੱਲ ਸਹੀ ਹੈ।
ਹਾਂ
ਆ ਫਿਰ ਲੰਡੀ ਲਈ ਫਿਰਦਾ ਇਹ।
ਹਾਂ, ਇਹ ਵੀਰੇ ਲੰਡੀ ਹੈ, ਇਹ ਵੀਰੇ ਪਹਿਲਾਂ ਦੀ ਹੋਈ ਆ ਕਿਤੇ ਜਮਾਂਦਰੀ ਆਪਾਂ ਲਿਆਂਦੀ।
ਇਹ ਪੱਕਾ ਕਦੋਂ ਕਦੇ ਟੁੱਟੀ ਪੂਛ ਪਾ ਇਹਦੀ ਜਾਣੀ ਪਹਿਲਾਂ ਆ ਪਤਾ ਹੀ ਲਿਆਂਦੀ ਆ।
ਹਾਂ, ਆਪਾਂ ਲਿਆਂਦੀ ਸੀ ਵੀਰੇ।
ਸੂਆ ਕਿੰਨਾ ਜੀ?
ਸੂਆ ਵੀਰੇ ਦੂਜਾ ਤੀਜਾ ਹੀ ਮੰਨ ਲਓ।
ਤੀਜਾ ਮੰਨ ਲਓ।
ਹਾਂਜੀ ਹਾਂਜੀ, ਸੂਈ ਨੂੰ ਤਾਂ ਵੀਰੇ ਕੋਈ 2 ਮਹੀਨੇ ਨਹੀਂ ਮੰਨ ਕੇ ਅਗਲਾ ਸੌਦਾ ਕਰੇ।
ਕਦੋਂ ਸੂਈ ਆ? ਆਪਣੀ ਲਿਆਂਦੀ ਆ, ਜਿੰਨੇ ਟਾਈਮ ਦੀ ਮਰਜ਼ੀ, ਜਿੰਨੇ ਟਾਈਮ ਦੀ ਮਰਜ਼ੀ ਮੰਨ ਲੈ।
ਆਪਾਂ ਲਿਆਂਦੀ ਆ ਵੀਰੇ ਦੁੱਧ। ਹਾਂ, ਜੋ ਦੱਸਿਆ ਅਗਲੇ ਨੇ ਆਪਾਂ ਦੱਸ। ਹਾਂ, ਦੁੱਧ ਵੀਰੇ ਦੁੱਧ ਜ਼ਿਆਦਾ ਆਪਾਂ 10 ਕਿਲੋ ਨੂੰ ਦੇ ਦਿਆਂਗੇ।
ਦੁੱਧ ਕਿੰਨਾ ਭਾਂਡੇ ਚ ਪਾਉਂਦੀ? ਜੋਕ ਕੇ ਦੇ ਦਾਂਗੇ।
ਯਾਰ ਚਾਹੇ ਰੋਜ਼ ਚੋ ਜੇ ਆਪਣੇ ਨੂੰ, ਆਪਾਂ ਨੂੰ ਕੀ ਆਈਂ ਬਹਿ ਜੂਗੀ ਥੱਲੇ ਮੇਰੇ ਸਾਹਮਣੇ, ਕੁਛ ਨਹੀਂ ਕਹਿੰਦੀ।
ਥਣਾਂ ਦੀ ਡੰਨ ਆ ਜੀ, ਨਿਆਣੇ ਦੀ ਲੋੜ ਨਹੀਂ।
ਮੈਨੂੰ ਤਾਂ ਲੱਗਦਾ ਕੁਛ ਨਹੀਂ ਕਹਿੰਦੀ, ਨਹੀਂ ਕਹਿੰਦੀ।
ਠੀਕ ਲਓ, ਓਕੇ,
ਪਾਣੀ ਹਾਂ
ਕੋਈ ਗੱਲ ਨਹੀਂ।
ਆ ਤਾਂ ਯਾਰ ਮਾੜਾ ਜਿਹਾ ਲੱਗਿਆ ਕਰ, ਮੂਹਰੇ ਲੱਗਿਆ ਵਾ। ਪਾਣੀ ਜਿਹਾ ਮਾਰ ਲਈਏ ਇੱਕ ਮਿੰਟ, ਮਾਰ ਕੇ ਧਾਰਾਂ ਮਾਰ ਕੇ ਦਿਖਾ ਦਿੰਦੇ ਹੁਣ ਆਪਾਂ ਬਹਿ ਹੀ ਗਏ ਆ ਛੱਲ ਕਰਕੇ।
ਆਹੋ,
ਕਹਿੰਦੀ ਕੌਣ ਨਹੀਂ, ਸੀਲ ਬਹੁਤ ਆ, ਚਾਹੇ ਕੋਈ ਚੋਈ ਚੱਲੇ।
ਅੱਛਾ ਠੀਕ ਆ ਵੀਰੇ,
ਠੀਕ ਆ, ਪੋਲੀ ਧਾਰ ਜਮਾ ਯਾਰ।
ਓਕੇ ਜੀ।
ਲੈ ਮਗਰ ਦੀ ਦਿਖਾ ਦੋ ਲੇਵਾ।
ਬਾਕੀ ਚੰਗੀ ਆ ਵੈੜ ਯਾਰ, ਜਿੰਨੀ ਹੋ ਸਕੇ ਓਨੀ ਚੰਗੀ ਆ, ਸੋਹਣਾ ਕੱਟ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ।
ਹਾਂ, ਕੱਦ ਕਾਠ ਵਾਲੀ ਆ। ਹਾਂ, ਤੋੜ ਕੇ ਦਿਖਾ ਦਈਏ ਬਈ, ਤੋੜ ਦੇ ਬਈ ਖੋਲ ਕੇ
ਹਾਂਜੀ ਤੋਰ ਦੋ ਜੀ, ਤੋਰ ਦੋ। ਬਾਕੀ 10 ਕਿਲੋ ਆਪਦਾ ਜੋਖ ਕੇ ਲੈ ਜੇ ਕੋਈ ਵੀ ਸੱਜਣ।
ਵੀਰੇ। ਬਾਅਦ ਜਾਣਾ ਨੀ ਦੁੱਧ, ਮੰਨ ਲਾ ਜੇ ਮਾੜੀ ਮੋਟੀ ਸੇਵਾ ਕਰੂ, ਸੇਵਾ ਨਾਲ ਇਹ ਜੇ ਨਾ ਕਰੂ ਫਿਰ ਇਹ ਵੀ ਨਹੀਂ ਦੇਣਾਗਾ।
ਅੱਛਾ ਫੇਰ ਤਾਂ ਕਿੱਥੇ ਦੇਣਾ ਬਈ, ਸਹੀ ਗੱਲ ਹੈ ਜੀ।
ਆਪਾਂ ਐਵੇਂ ਕਹੀਏ ਨਾ, ਉਹ ਕੱਦ ਕਾਠ ਵਾਲੀ ਆ, ਬਹਿੜਾ ਹੀ ਨਹੀਂ ਹੈਗਾ ਵੀ ਛੋਟੀ ਜੀ ਆ।
ਬਾਕੀ ਚੰਗੀ ਆ ਵੈੜ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ। ਡਿਮਾਂਡ ਇਹਦੀ ਜਿਹੜੇ ਲੈਣਾ ਹੀ ਆ ਉਹੀ ਦੱਸੀ।
ਡਿਮਾਂਡ ਇਹਦੀ ਕਾਹਦੀ ਬਰਾੜ ਆਪਣੀ, ਆਪਾਂ ਡਿਮਾਂਡ ਆ ਥੋੜਾ ਇਹ ਤਾਂ ਦੱਸਦੇ ਵੀ ਵੀਡੀਓ ਲੋਡ ਕਰਨ ਦੀ ਦੇਖਦਾ।
ਅੱਛਾ ਆਫਰ ਹੀ ਹੈ।
ਐਜ ਲੋਕ 32 ਮੰਗੀਆਂ ਦੇ, 30 ਮੰਗੀਆਂ ਦੇ, 22,000 ਦੀ ਦੇਣੀ ਹੈ, 22 ਦੀ ਦੇਣੀ ਆ।
ਹਾਂ 22 ਦੀ, ਉਹ ਚੋਂ ਵੀ ਮਾਨਤਾਨ ਹੋ ਜੂ।
ਤੇ ਜੇ ਲੋਕਾਂ ਵਾਲਾ ਕੰਮ ਚੱਲ ਆਪਾਂ ਕਿਸੇ ਨੂੰ ਨਹੀਂ ਮਾੜਾ ਕਹਿੰਦੇ, ਜੇ ਇਹਦੇ ਮੋਰ ਬਸ ਰੂਖੜਾ ਦੇ ਲਿਆ ਕੇ ਜਾਲੀ ਦੀ ਵੇਚ ਲਾ, ਅੱਲਾ ਦਾ ਸੱਜਰ ਆ, 40 ਦੀ ਵਿਕਦੀ ਨਾ, ਆਈ ਜਿਵੇਂ ਆਈ ਉਵੇਂ ਹੀ ਦੇਣੀ।
ਹਾਂ ਨਹੀਂ ਮਾੜੀ ਗੱਲ ਆ, ਉਹ ਕੰਮ ਗਲਤ।
ਸਾਊ ਆਈ ਇੱਥੇ ਬਹਿ ਜਾ ਚਾਹੇ ਥੱਲੇ ਲੈ, ਆਏਂ ਨਹੀਂ ਗੱਲ ਦੇਖੀ ਤੇ ਬਾਹਰ ਲੈ, ਆਈ ਬਹਿ ਕੇ ਚਾਚੇ ਹੁਣ ਲੱਗ ਜਾ ਇੱਥੇ ਲੈ, ਐਂ ਥੋੜੀ ਵੀ ਲੈ
ਲੈ ਕਰੋ ਚੈੱਕ। ਠੀਕ ਹੈ ਜੀ, ਓਕੇ ਬਾਈ।
ਲੈ। ਨਾਲੇ ਇੱਕ ਹੋਰ ਆਫਰ ਆ ਵੀਰੇ, ਪੂਛ ਨਾ ਮਾਰੂਗੀ ਧਰ ਜਾਂਦਿਆਂ ਦੇ, ਬੰਦ ਲੈ ਜਾ, ਸਾਊ ਬਹੁਤ ਆ
ਹਾਂ ਠੀਕ ਆ, ਇਹ ਵੀ ਗੱਲ ਹੈਗੀ ਬਈ, ਪੂਛ ਨਹੀਂ ਮਾਰਦੀ। ਬਾਕੀ ਜਿਹਨੂੰ ਨਗ ਪਸੰਦ ਆਊਗਾ ਨੰਬਰ ਤੇ, ਸਹੀ ਗੱਲ, ਉਹਨੂੰ ਚੰਗੀ ਆ।
ਵੀਰੇ। ਦੁੱਧ ਪਾਉਣ ਵਾਲੇ ਨੂੰ ਚੰਗੀ ਆ, ਜਿਹਨੇ ਦੁੱਧ ਪਾਉਣਾ। ਹਾਂ।
ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਧੰਨਵਾਦ।